ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਆ ਆਪਣੇ ਕੁਛ ਕੁ ਪਲਾਂਟ ਨੇ ਜਿਹੜੇ ਖਰਾਬ ਹੋ ਗਏ ਨੇ, ਤੁਸੀਂ ਦੇਖ ਸਕਦੇ ਹੋ। ਇਹ ਮਿਰਚਾਂ ਦੇ ਬੂਟੇ ਨੇ ਤੇ ਕੁਛ ਕੁ ਗੋਭੀ ਦੇ ਬੂਟੇ ਨੇਗੇ। ਇਹ ਅੱਜ ਸਾਨੂੰ ਇਹ ਨਹੀਂ ਸੀ ਪਤਾ ਲੱਗ ਰਿਹਾ ਪਹਿਲਾਂ ਵੀ ਇਹ ਕਿਵੇਂ ਖਰਾਬ ਹੋ ਗਏ ਨੇ, ਪਰ ਹੁਣ ਅਸੀਂ ਇਹਦਾ ਜਿਹੜਾ ਕਾਰਨ ਹੈ ਉਹ ਲੱਭਾਂਗੇ, ਫਿਰ ਉਸ ਤੋਂ ਬਾਅਦ ਇਹਨਾਂ ਦਾ ਸੋਲਿਊਸ਼ਨ ਲੱਭਾਂਗੇ ਵੀ ਕਿਵੇਂ ਅਸੀਂ ਬਿਨਾਂ ਕੈਮੀਕਲ ਤੋਂ ਇਹਨਾਂ 'ਚ ਸੁਧਾਰ ਕਰ ਸਕੀਏ ਤੇ ਇਸ ਚੀਜ਼ ਤੋਂ ਛੁਟਕਾਰਾ ਪਾਇਆ ਜਾ ਸਕਦਾ ਹੈ। ਗੱਲਬਾਤ ਸ਼ੁਰੂ ਕਰਦੇ ਹਾਂ ਆਪਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹ ਆਪਾਂ ਨਾ ਤੁਹਾਨੂੰ ਦੱਸਦੇ ਹਾਂ, ਇਹ ਜਿਹੜੇ ਹੈਗੇ ਨੇ ਆਪਣੇ ਪਲਾਂਟਸ ਖਰਾਬ ਹੋਏ ਨੇ, ਇਹ ਦਿਨ ਦੇ ਵਿੱਚ ਆਪਾਂ ਨੂੰ ਅਸੀਂ ਦੇਖਿਆ ਵੀ ਇਹ ਖਰਾਬ ਹੋਏ। ਅਸੀਂ ਰਾਤ ਨੂੰ ਆ ਕੇ ਫਿਰ ਸ਼ਾਮੀ ਵੈਸੇ ਆਏ, ਜਦੋਂ ਦੇਖਿਆ ਇਹਨਾਂ ਦੇ ਪਲਾਂਟਸ ਦੇ ਉੱਪਰ ਨਾ ਕਾਫੀ ਸਾਰੀਆਂ ਸੁੰਡੀਆਂ ਨੇ ਅਟੈਕ ਕੀਤਾ ਹੋਇਆ ਸੀਗਾ। ਇਹ ਕਾਫੀ ਸਾਰੀਆਂ ਗੋਭੀ ਦੇ ਉੱਪਰ ਸੀ, ਕਾਫੀ ਮਿਰਚਾਂ ਦੇ ਪਲਾਂਟਸ ਦੇ ਉੱਪਰ ਸੀ, ਤੁਸੀਂ ਵੀਡੀਓ ਤੇ ਦੇਖ ਰਹੇ ਹੋਵੋਗੇ। ਇਹ ਫਿਰ ਅਸੀਂ ਕੁਛ ਤਾਂ ਰਿਮੂਵ ਕਰਨ ਦੀ ਇਹਨਾਂ ਨੂੰ ਇਸ ਤਰ੍ਹਾਂ ਹੀ ਕੋਸ਼ਿਸ਼ ਕੀਤੀ ਵੀ ਹਾਂ ਇਹਨਾਂ ਨੂੰ ਆਪਾਂ ਚਲੋ ਇਦਾਂ ਹੀ ਗੇਰ ਦਈਏ ਚੱਕ ਚੱਕ ਕੇ ਬਾਹਰ ਕਿਤੇ, ਬਟ ਕਾਫੀ ਸੀਗੀਆਂ। ਫਿਰ ਅਸੀਂ ਸੋਚਿਆ ਵੀ ਇਦਾਂ ਤਾਂ ਨਹੀਂ ਗੱਲ ਬਣਨੀ ਹੈਗੀ। ਤੇ ਫਿਰ ਇੱਕ ਹੋਰ ਚੀਜ਼ ਦੱਸੀਏ ਤੁਹਾਨੂੰ, ਆ ਦੇਖੋ ਜਿਹੜੇ ਆਪਣੇ ਪਿਆਜ਼ ਦੇ ਇਹਦੇ ਵਿੱਚ ਆਪਾਂ ਨੇ ਇੱਕ ਇੱਕ ਪਿਆਜ਼ ਵੀ ਲਗਾਇਆ ਹੋਇਆ, ਮਲਟੀ ਕ੍ਰੋਪਿੰਗ ਦੇ ਲਈ ਆਪਾਂ ਯੂਜ਼ ਇਹ ਸੀ ਵੀ ਚਲੋ ਕਰਾਂਗੇ ਹਨਾ। ਇਹ ਆਪਾਂ ਕਰ ਵੀ ਰਹੇ ਸੀ, ਪਿਆਜ਼ ਹੋ ਵੀ ਵਧੀਆ ਰਿਹਾ, ਬਟ ਇਹਦੀ ਕੀ ਆ ਨਾ, ਸੁੰਡੀਆਂ ਕੀ ਕਰਦੀਆਂ ਨੇ, ਆਪਾਂ ਨੂੰ ਸੁੰਡੀਆਂ ਦਿਖਦੀਆਂ ਨੇ ਦਿਨ ਦੇ ਵਿੱਚ। ਸੁੰਡੀਆਂ ਨੇ ਫਿਰ ਅਸੀਂ ਲੱਭਿਆ ਇਹਨੂੰ, ਇਹ ਅਸੀਂ ਜਿਵੇਂ ਸੀਬੀਆਈ ਲੱਭਦੀ ਹੁੰਦੀ ਹੈ ਨਾ, ਇਦਾਂ ਦੇਖੋ ਆਪਾਂ ਵੀ ਸੁੰਡੀ ਇਹਦੀ ਕਿਰੀ ਆ। ਇਹ ਕੀ ਆ, ਸੁੰਡੀਆਂ ਨਾ ਜਿਹੜੀਆਂ ਇਹਦੀਆਂ ਭੂਕਾਂ ਨੇ ਪਿਆਜ਼ਾਂ ਦੀਆਂ, ਇਹਨਾਂ ਨੂੰ ਨਾ ਉੱਪਰੋਂ ਖਾ ਕੇ, ਭੂਕ ਵਿੱਚੋਂ ਖਾਲੀ ਹੁੰਦੀ ਹੈ, ਦੇਖੋ ਉੱਪਰੋਂ ਖਾ ਕੇ ਨਾ ਭੂਕਾਂ ਇਹਦੇ ਵਿੱਚ ਨਾ ਬੜੀਆਂ ਹੋਈਆਂ ਨੇ ਸੁੰਡੀਆਂ। ਆਹ ਤੇ ਹੁਣ ਇਸ ਟਾਈਮ ਵੀ ਇੱਕ ਆਪਾਂ ਨੂੰ ਦਿਖ ਰਹੀ ਹੈਗੀ, ਆਹ ਬੈਠੀ ਹੈ ਵਿੱਚ।
ਇਹ ਇਹ ਜੇ ਤੁਸੀਂ ਦਿਨੇ ਦੇਖੋਗੇ ਨਾ, ਦਿਨੇ ਨਹੀਂ ਤੁਹਾਨੂੰ ਲੱਭਣੀਆਂ ਹੈਗੀਆਂ।
ਹਾਂਜੀ, ਇਹ ਦਿਨੇ ਤੁਹਾਨੂੰ ਦਿਖਣੀਆਂ ਨਹੀਂ, ਇਹ ਇਹਦੇ ਵਿੱਚ ਚਲੀਆਂ ਜਾਂਦੀਆਂ ਨੇ ਦਿਨੇ। ਰਾਤ ਨੂੰ ਇਹ ਆ ਕੇ ਆਪਣੇ ਪੌਦਿਆਂ ਨੂੰ ਦੇ ਪੱਤੇ ਬਿਲਕੁਲ ਖਾ ਜਾਂਦੀਆਂ ਨੇ। ਜਦੋਂ ਪੌਦਿਆਂ ਦੇ ਪੱਤੇ ਖਾ ਗਏ ਨੇ, ਪੌਦਿਆਂ ਦੀ ਗਰੋਥ ਰੁਕ ਗਈ, ਤਾਂ ਅੱਗੇ ਇਹਨਾਂ ਨੇ ਹੌਲੀ ਹੌਲੀ ਬਿਲਕੁਲ ਖਤਮ ਹੋ ਜਾਣਾ ਗਾ ਜੇ ਆਪਾਂ ਨਹੀਂ।
ਨਾ ਹੀ ਤੇ ਫਰੂਟਿੰਗ ਹੋਣੀ ਹੈ, ਨਾ ਫਲਾਵਰਿੰਗ ਹੋਣੀ ਹੈ। ਤੁਸੀਂ ਦੇਖੋ ਹੁਣ ਨਾ ਤੁਹਾਨੂੰ ਕੋਈ ਵੀ ਜਿਹੜੀ ਸੁੰਡੀ ਆ ਕੋਈ ਵੀ ਨਹੀਂ ਮਿਲਣੀ ਹੈਗੀ।
ਹੂੰ ਇਸ ਦੇ ਲਈ ਨਾ ਆਪਾਂ ਦੇਖੋ ਬਾਜ਼ਾਰ ਦੇ ਵਿੱਚ ਕੈਮੀਕਲ ਬਹੁਤ ਆਉਂਦੇ ਆ ਨੇਗੀਆਂ, ਪੈਸਟੀਸਾਈਡ ਬਹੁਤ ਆਉਂਦੇ ਨੇਗੇ, ਜਿਵੇਂ ਆਪਾਂ ਨੂੰ ਪਤਾ ਹੀ ਹੈ ਵੀ ਆਪਾਂ ਤਾਂ ਨਹੀਂ ਯੂਜ਼ ਕਰਦੇ ਹੈਗੇ। ਆਪਾਂ ਕੋਸ਼ਿਸ਼ ਇਹ ਕਰਦੇ ਹਾਂ ਵੀ ਬਹੁਤ ਕੋਸ਼ਿਸ਼ ਕੀ ਆਪਾਂ ਕਰਦੇ ਹੀ ਮਤਲਬ ਇਹ ਹੈ ਕਿ ਆਪਾਂ ਆਰਗੈਨਿਕ ਹੀ ਕਰੀਏ, ਠੀਕ ਹੈ। ਉਸ ਦੇ ਲਈ ਆਪਾਂ ਤੁਹਾਨੂੰ ਇੱਕ ਇਹਦਾ ਬੈਸਟ ਇੱਕ ਤਰੀਕਾ ਦੱਸਾਂਗੇ ਵੀ ਕਿਸ ਤਰੀਕੇ ਨਾਲ ਇਹ ਆਪਣਾ ਠੀਕ ਕਰ ਸਕਦੇ ਆਂਗਾ ਆਪਾਂ। ਤੁਹਾਨੂੰ ਇਹਦੇ ਲਈ ਇੱਕ ਸਿੰਪਲ ਆਪਣੇ ਕੋਲੇ ਜਿਵੇਂ ਤੁਹਾਨੂੰ ਪਤਾ ਵੀ ਆਪਾਂ ਨੀਮ ਤੇਲ ਯੂਜ਼ ਕਰਦੇ ਆਂਗੇ, ਮੋਸਟਲੀ ਆਪਣੀਆਂ ਸਪਰੇਅ ਦੇ ਵਿੱਚ ਸ਼ਾਮਲ ਕਰਦੇ ਹਾਂ। ਇਹਦੇ ਲਈ ਇਕੱਲੇ ਨੀਮ ਤੇਲ ਨਾਲ ਆਪਣੀ ਗੱਲ ਨਹੀਂ ਬਣਨੀ। ਇਹਦੇ ਲਈ ਨੀਮ ਤੇਲ ਦੇ ਨਾਲ ਨਾ ਆਪਾਂ ਨੂੰ ਇੱਕ ਹੋਰ ਚੀਜ਼ ਚਾਹੀਦੀ ਹੈ, ਇਹ ਵੀ ਹਰ ਘਰ ਦੇ ਵਿੱਚ ਹੁੰਦੀ ਹੈਗੀ, ਸਰਫ ਆ ਇਹ ਆਪਣਾ ਜਿਹੜਾ ਆਪਾਂ।
ਇਹ ਸਰਫ ਆ, ਡਿਟਰਜੈਂਟ ਪਾਊਡਰ, ਜਿਹਦੇ ਨਾਲ ਆਪਾਂ ਕੱਪੜੇ ਵਾਸ਼ ਕਰਦੇ ਹਾਂ ਘਰ ਦੇ ਵਿੱਚ, ਇਹ ਆਪਣੇ ਹੁੰਦਾ ਹੀ ਹੈ, ਠੀਕ ਹੈ। ਇਹ ਆਪਾਂ ਨੇ ਕੀ ਕਰਨਾ, ਹੁਣ ਦੇਖੋ ਤੁਹਾਨੂੰ ਕਿੰਨੀ ਕਿੰਨੀ ਕੁਆਂਟੀਟੀ ਕਿਹੜੀ ਕਿਹੜੀ ਯੂਜ਼ ਕਰਨੀ ਹੈ, ਕਿੱਦਾਂ। ਨੀਮ ਆਪਣੇ ਕੋਲੇ ਦੋ ਲੀਟਰ ਪਾਣੀ ਹੈ, ਸਪਰੇਅ ਪੰਪ, ਤੇ ਆ ਆਪਣੇ ਕੋਲੇ ਵੀਹ ਐਮ ਐਲ, ਵੀਹ ਐਮ ਐਲ ਆ। ਇੱਕ ਲੀਟਰ ਦੇ ਵਿੱਚ ਦਸ ਐਮ ਐਲ ਨੀਮ ਆਇਲ ਪੈਂਦਾ ਹੁੰਦਾ। ਇਹ ਦੋ ਲੀਟਰ ਹੈਗਾ ਆਪਣੇ ਕੋਲੇ ਪਾਣੀ, ਇਹਦੇ ਵਿੱਚ ਵੀਹ ਐਮ ਐਲ ਆਪਣੇ ਕੋਲੇ ਨੀਮ ਆਇਲ ਤੇ ਇੱਕ ਸਪੂਨ ਆਪਾਂ ਨੇ ਇਹਦਾ ਪਾਉਣਾ ਗਾ, ਠੀਕ ਹੈ, ਡਿਟਰਜੈਂਟ ਪਾਊਡਰ ਦਾ। ਇਹ ਆਪਾਂ ਪਾ ਕੇ ਇਹਨੂੰ ਮਿਕਸ ਕਰ ਲੈਣਾ ਚੰਗੀ ਤਰ੍ਹਾਂ ਔਰ ਫਿਰ ਆਪਾਂ ਸਾਰੇ ਪਲਾਂਟਸ ਦੇ ਉੱਪਰ ਚੰਗੀ ਤਰ੍ਹਾਂ ਪ੍ਰੋਪਰ ਤਰੀਕੇ ਨਾਲ ਆਪਾਂ ਨੇ ਸਪਰੇਅ ਕਰਨੀ ਹੈਗੀ।
ਆ ਅਸੀਂ ਇਹਦੇ ਵਿੱਚ ਨੀਮ ਆਇਲ ਮਿਕਸ ਕਰਤਾ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਸਰਫ ਪਾਵਾਂਗੇ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਉਸ ਤੋਂ ਬਾਅਦ ਇਹਦੀ ਸਪਰੇਅ ਆਪਾਂ ਜਿਹੜੇ ਪਲਾਂਟਸ ਨੇ ਉਹਨਾਂ ਦੇ ਉੱਪਰ ਕਰਾਂਗੇ।
ਹਰੇ ਕੋਈ ਕਹੇਗਾ ਵੀ ਸਰਫ ਥੋੜਾ ਕੈਮੀਕਲ ਹੈ, ਬਟ ਹੁਣ ਆਪਾਂ ਚਲੋ ਇੰਨਾ ਕੁ ਤਾਂ ਹੈਗਾ ਵੀ ਇੰਨਾ ਕੁ ਕੈਮੀਕਲ ਹੈਗਾ, ਬਟ ਬਾਜ਼ਾਰ ਵਾਲੀ ਪੈਸਟੀਸਾਈਡ ਦਵਾਈਆਂ ਨਾਲੋਂ ਤਾਂ ਚਲੋ ਕਿਤੇ ਫਿਰ ਵੀ ਆਪਾਂ ਠੀਕ ਹੈ, ਪਰ ਇਹਨਾਂ ਦਾ ਹੋਰ ਇਲਾਜ ਵੀ ਨਹੀਂ ਕੋਈ, ਇਕੱਲੇ ਨੀਮ ਤੇਲ ਨਾਲ ਨਹੀਂ ਜਾਂਦੀਆਂ ਇਹ। ਤਾਂ ਆਪਾਂ ਇੰਨਾ ਕੁ ਇਹ ਯੂਜ਼ ਕਰਦੇ ਹਾਂ। ਜੇ ਤੁਹਾਡੇ ਕੋਲੇ ਸਰਫ ਹੈਗਾ ਤਾਂ ਸਰਫ ਯੂਜ਼ ਕਰ ਲਓ, ਨਹੀਂ ਤੁਸੀਂ ਡਿਟੋਲ ਹੋਏਗਾ, ਡਿਟੋਲ ਵੀ ਆਪਾਂ ਯੂਜ਼ ਕਰ ਸਕਦੇ ਹਾਂਗੇ ਜਿਹੜਾ ਆਪਾਂ
ਇਹ ਸਪਰੇਅ ਵੀ ਤੁਹਾਨੂੰ ਤਰੀਕੇ ਨਾਲ ਕਰਨੀ ਪਵੇਗੀ, ਇਹ ਨਹੀਂ ਹੈਗਾ ਵੀ ਉੱਪਰ ਉੱਪਰ ਹੀ ਕਰ ਦੇਣੀ ਹੈ, ਤੇ ਜਿਹੜੇ ਪੱਤੇ ਨੇ ਉਹਨਾਂ ਦੇ ਨੀਚੇ ਵੀ ਜਿੱਥੇ ਤੱਕ ਹੋ ਸਕੇ ਵੀ ਸਾਰੇ ਪਲਾਂਟ ਦੇ ਸਪਰੇਅ ਹੋਵੇ। ਚੰਗੀ ਤਰ੍ਹਾਂ ਸਪਰੇਅ ਜਿਹੜੇ ਪੱਤੇ ਨੇ ਉਹਦੇ ਉੱਪਰ ਕਰ ਦਿਓ। ਜੇਕਰ ਸੁੰਡੀ ਜ਼ਿਆਦਾ ਹੈਗੀ ਤਾਂ ਹਫਤੇ ਦੇ ਵਿੱਚ ਦੋ ਵਾਰ ਸਪਰੇਅ ਕਰ ਸਕਦੇ ਹੋ ਤੁਸੀਂ, ਜੇਕਰ ਘੱਟ ਹੈ ਤਾਂ ਹਫਤੇ ਦੇ ਵਿੱਚ ਇੱਕ ਵਾਰ ਜ਼ਰੂਰ ਸਪਰੇਅ ਕਰੋ ਤੇ ਇਸ ਚੀਜ਼ ਤੋਂ ਸਾਨੂੰ ਛੁਟਕਾਰਾ ਜ਼ਰੂਰ ਮਿਲੂਗਾ। ਜਿਹੜਾ ਅਸੀਂ ਸਰਫ ਯੂਜ਼ ਕੀਤਾ, ਨੀਮ ਆਇਲ ਯੂਜ਼ ਕੀਤਾ ਹੈਗਾ, ਇਹ ਚੀਜ਼ ਇੱਕ ਵਾਰ ਅਪਲਾਈ ਜ਼ਰੂਰ ਕਰਕੇ ਦੇਖਿਓ ਤੇ ਪਲਾਂਟਸ ਤੁਹਾਡੇ ਦੁਬਾਰਾ ਹੈਲਦੀ ਹੋ ਜਾਣਗੇ।
ਉੱਪਰ ਕਰਨੀ ਹੈ ਤੁਸੀਂ, ਅੱਗੇ ਪਿੱਛੇ ਨਾ ਪੱਤਿਆਂ ਦੇ ਬਿਲਕੁਲ ਪੂਰਾ।
ਸੋ ਜੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਔਰ ਜੋ ਵਿਊਅਰਸ ਨਵੇਂ ਨੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਜਿਹੜੀਆਂ ਨੌਲੇਜ ਵਾਲੀਆਂ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅਗਲੇ ਮਿਲਦੇ ਹਾਂ ਕਿਸੇ ਅਗਲੀ ਜਾਣਕਾਰੀ ਵਾਲੀ ਵੀਡੀਓ ਨਾਲ। Thank you so much.